ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਦਿਨ ਦਿਹਾੜੇ ਹੀ ਇੱਕ ਵਿਅਕਤੀ ਵੱਲੋਂ ਨਸ਼ੇ ਦੀ ਹਾਲਤ ਵਿੱਚ ਪਹਿਲਾਂ ਤਾਂ ਕਾਲਜ ਦੇ ਗੇਟ 'ਚ ਆਪਣੀ ਗੱਡੀ ਠੋਕੀ, ਫਿਰ ਕਾਲਜ ਦੇ ਬਾਹਰ ਜੰਮ ਕੇ ਕੀਤਾ ਹੰਗਾਮਾ ਤੇ ਫਿਰ ਕਾਲਜ ਦੇ ਬਾਹਰ ਸੜਕ ਤੇ ਖੜੀ ਬੱਸ ਦਾ ਸ਼ੀਸ਼ਾ ਤੋੜ ਦਿੱਤਾ। ਇਸ ਸਾਰੇ ਹੰਗਾਮੇ ਦੀ CCTV ਸਾਹਮਣੇ ਆਈ ਹੈ। ਇਸ ਹੰਗਾਮੇ ਤੋਂ ਬਾਅਦ ਕਾਲਜ ਪ੍ਰਸ਼ਾਸਨ ਨੇ ਪੁਲਿਸ ਨੂੰ ਬੁਲਾ ਲਿਆ। ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਉਕਤ ਵਿਅਕਤੀ ਨੂੰ ਕਾਬੂ ਕਰ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਇੱਕ ਸਕਰੀਨ ਦੇ ਉੱਤੇ, ਇਹ ਸਾਰੀਆਂ CCTV footage ਨੇ, ਜਿਹਦੇ 'ਚ ਇੱਕ ਗੱਡੀ ਵਾਲੇ ਨੇ ਜਿਹੜਾ ਆ ਉਹ ਬੇਰਿੰਗ ਕਾਲਜ ਦਾ ਜਿਹੜਾ ਦੱਸਿਆ ਜਾ ਰਿਹਾ ਹੈ, ਬੇਰਿੰਗ ਕਾਲਜ ਦੇ ਬਾਹਰ ਖੂਬ ਹੰਗਾਮਾ ਉਸ ਵੇਲੇ ਕੀਤਾ ਜਦੋਂ ਉਹਨੇ ਪਹਿਲਾਂ ਤਾਂ ਇੱਕ ਗੱਡੀ ਜਿਹੜੀ ਹੈ ਉਹ ਗੇਟ ਦੇ ਵਿੱਚ ਠੋਕ ਦਿੱਤੀ। ਉਸ ਤੋਂ ਬਾਅਦ ਇੱਕ ਕਿਹਾ ਜਾ ਰਿਹਾ ਕਿ ਬੱਸ ਦਾ ਸ਼ੀਸ਼ਾ ਭੰਨਿਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਖੂਬ ਹੰਗਾਮਾ ਕੀਤਾ ਕਾਲਜ ਦੇ ਮੂਹਰੇ। ਇੱਥੋਂ ਤੱਕ ਕਿ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਇਹਦੀਆਂ ਵੇਖੀਆਂ ਗਈਆਂ, ਜਿਹਦੇ ਵਿੱਚ ਇਹ ਜੁੱਤੀ ਲਾਹ ਕੇ ਤੇ ਅੰਦਰ ਦਾਖਲ ਹੁੰਦਾ ਤੇ ਉੱਥੇ ਕਾਫੀ ਜ਼ਿਆਦਾ ਜਿਹੜਾ ਆ ਉਹ ਸ਼ੋਰ ਸ਼ਰਾਬਾ ਕਰਦਾ ਨਜ਼ਰ ਆਉਂਦਾ ਹੈ। ਇਹ ਗੱਲ ਜਦੋਂ ਕਾਲਜ ਦੇ ਪ੍ਰਸ਼ਾਸਨ ਨੂੰ ਪਤਾ ਲੱਗਦੀ ਹੈ ਤੇ ਪ੍ਰਸ਼ਾਸਨ ਨੇ ਜਿਹੜਾ ਆ ਉਹ ਪੁਲਿਸ ਨੂੰ ਫੋਨ ਕੀਤਾ, ਪੁਲਿਸ ਨੂੰ ਜਿਹੜਾ ਆ ਬੁਲਾਇਆ ਜਾਂਦਾ ਆ ਤੇ ਫਿਰ ਜਿਹੜੀ ਆ ਪੁਲਿਸ ਪ੍ਰਸ਼ਾਸਨ ਇਸ ਨੂੰ ਫੜ ਕੇ ਲੈ ਜਾਂਦੀ ਹੈ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਜਿਹੜੀ ਧਿਆਨ ਦੇ ਵਿੱਚ ਲਿਆ ਦਿੱਤੀ ਜਾਂਦੀ ਹੈ। ਅਸਲ ਮਾਮਲਾ ਕੀ ਹੈ, ਇਹ ਅਜੇ ਤੱਕ ਸਾਹਮਣੇ ਨਹੀਂ ਆਇਆ। ਉਹਦੇ ਤੇ ਜਿਹੜੀ ਇਹ ਗੱਲਬਾਤ ਕਰ ਲੈਂਦੇ ਆ ਕਿ ਕਿਹਾ ਜਾਂਦਾ ਆ ਪੁਲਿਸ ਮੁਲਾਜ਼ਮਾਂ ਵੱਲੋਂ ਤੇ ਨਾਲ ਦੀ ਨਾਲ ਜਿਹੜਾ ਆ ਉਹ ਕਾਲਜ ਪ੍ਰਸ਼ਾਸਨ ਇਸ ਦੇ ਉੱਤੇ ਕੀ ਕਹਿੰਦਾ ਆ, ਆਓ ਸੁਣ ਲੈਂਦੇ ਆ।
ਨਾ ਹੁਣ ਮੈਂ ਪ੍ਰੈਜ਼ੈਂਟ ਸੀ ਬਟਾਲੇ ਤੇ ਇੱਕ ਸੂਚਨਾ ਮਿਲੀ ਕਿ ਇੱਕ ਨੌਜਵਾਨ ਜਿਹੜਾ ਹੁੱਲੜਬਾਜ਼ੀ ਕਰ ਰਿਹਾ ਹੈ ਤੇ ਜਾਮ ਲੱਗਾ ਦੋਵਾਂ ਸਾਈਡਾਂ ਤੇ। ਤੇ ਮੈਂ ਮੌਕੇ ਤੇ ਆਣ ਕੇ ਦੇਖਿਆ, ਬੇਰਿੰਗ ਕਾਲਜ ਦੇ ਗਾੜੀ ਉਹ ਥੋੜਾ ਉਹਨੂੰ ਸੱਟ ਸੁੱਟ ਵੀ ਲੱਗੀ, ਖੂਨ ਵਗ ਰਿਹਾ ਸੀ ਉਹ ਜਵਾਨ ਦਾ, ਬਟ ਲੱਗਦਾ ਹੀ ਉਹਨੇ ਕੋਈ ਨਸ਼ੀਲੇ ਪਦਾਰਥ ਦਾ ਸੇਵਨ ਕੀਤਾ। ਉਹਨੂੰ ਮੈਂ ਇੱਥੋਂ ਚੁੱਕ ਕੇ ਤੇ ਇਲਾਜ ਵਾਸਤੇ ਉਹਨੂੰ ਹਸਪੀਟਲ ਭੇਜਿਆ ਇੱਥੋਂ। ਬਾਕੀ ਚੌਂਕੀ ਅਰਬਨ ਅਸਟੇਟ ਇੰਚਾਰਜ ਜੋ ਥਾਣੇ ਸਿਵਲ ਲਾਈਨ ਦੇ ਵਿੱਚ ਪੈਂਦਾ ਹੈ, ਉਹਨੂੰ ਮੈਂ ਇੰਟੀਮੇਸ਼ਨ ਕਰਤੀ ਹੈ, ਉਹ ਆ ਰਹੇ ਨੇ, ਆਣ ਕੇ ਜੋ ਵੀ ਕਾਨੂੰਨੀ ਕਾਰਵਾਈ ਉਹ ਕਰਦੇ ਨੇ।
ਤੋ ਕੋਈ ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਇੰਜਰਡ ਤੇ ਨਹੀਂ ਹੋਇਆ ਦੂਸਰਾ ਬੰਦਾ ਕੋਈ?
ਨਹੀਂ, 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 ਕੋਈ ਇਹੋ ਜਿਹੀ ਕੋਈ ਸੂਚਨਾ ਨਹੀਂ ਮਿਲੀ ਇੰਜਰਡ ਬਾਰੇ ਕੋਈ।
11 ਵਜੇ ਮੈਨੂੰ ਪ੍ਰਕਾਸ਼ ਜੀ ਹੈਗੇ ਸਾਡੇ ਗੇਟ ਵਾਲੇ, ਉਹਨਾਂ ਦਾ ਫੋਨ ਆਇਆ ਸੀ ਕਿ ਕੋਈ ਸ਼ਰਾਬੀ ਲੜਕਾ ਹੈਗਾ ਕੋਈ, ਮਤਲਬ ਮੈਨ ਆ, ਔਰ ਉਹ ਸਾਨੂੰ ਗੇਟ ਤੇ ਆ ਕੇ ਗਾਲਾਂ ਕੱਢਦਾ ਪਿਆ ਤੇ ਕਹਿੰਦਾ ਕਿ ਮੈਂ ਫੋਰਸਫੁਲੀ ਕਾਲਜ ਆਣਾ, ਅੰਦਰ ਆਣਾ ਹੀ ਆਣਾ, ਤੇ ਉਹਨੇ ਸ਼ਰਾਬ ਪੀਤੀ ਹੋਈ ਹੈ।
ਕਾਰਨ ਦੱਸਿਆ ਕੋਈ ਅੰਦਰ ਆਉਂਦਾ ਨੇ?
ਉਹ ਕਹਿੰਦਾ ਜੀ ਮੈਂ ਬੜਾ ਪੁਰਾਣਾ ਸਟੂਡੈਂਟ ਹਾਂ, ਮੇਰੀਆਂ ਯਾਦਾਂ ਜੁੜੀਆਂ, ਮੈਂ ਵੀ ਇੱਥੇ ਮੇਰੇ ਕੋਲ 86 ਤੋਂ 89 ਤੱਕ ਪੜ੍ਹਿਆ, ਬਾਅਦ 'ਚ 92 ਦਾ ਇੱਥੇ ਪੜ੍ਹਾਇਆ, 33 ਸਾਲ ਹੋ ਗਿਆ। ਮੈਂ ਇਸ ਨੂੰ ਨਾ ਐਜ਼ ਅ ਸਟੂਡੈਂਟ ਵੇਖਿਆ, ਨਾ ਇਹਨੂੰ ਐਜ਼ ਅ ਟੀਚਰ ਵੇਖਿਆ ਕਦੀ।
ਜਿੰਨੀ ਕਿ ਮੇਰੀ ਜਾਣਕਾਰੀ ਹੈ।
ਸਰ, ਕੋਈ ਹੁੱਲੜਬਾਜ਼ੀ ਵੀ ਕੀਤੀ ਗਈ ਬਾਹਰ ਉਹਨਾਂ ਨੇ?
ਮੈਂ ਦੱਸਦਾ, ਇਹਨੇ ਕੀ ਕੀਤਾ ਫਿਰ ਗਾਲਾਂ ਕੱਢਦਾ ਸੀ, ਕੁੜੀਆਂ ਨੂੰ ਗਾਲਾਂ ਕੱਢਦਾ ਸੀ, ਸਰਦਾਰਾਂ ਨੂੰ ਗਾਲਾਂ ਕੱਢਦਾ ਸੀ ਤੇ ਕਦੀ ਇਹ ਕ੍ਰਿਸ਼ਨ ਨੂੰ ਗਾਲਾਂ ਕੱਢਦਾ ਸੀ। ਫਿਰ ਉਹ ਗੇਟ ਤੇ ਆ ਕੇ ਤੇ ਇੱਕ ਮੁੰਡੇ ਦੀ ਪੱਗ ਲਾਤੀ ਇਹਨੇ ਤੇ ਫਿਰ ਮੁੰਡਿਆਂ ਨੇ ਫਿਰ ਇਹਨੂੰ ਫਿਰ ਉਹ ਜੋ
ਸੋ ਕੋਈ ਕਾਰ ਕੂਰ ਵੀ ਭੱਜੀ ਗਈ ਇਹ 'ਚ?
ਨਹੀਂ, ਕਾਰ ਨਹੀਂ ਭੰਨੀ ਗਈ। ਕਾਰ ਕੀ ਆ, ਕਾਰ ਸੀ ਉਹ। ਫਿਰ ਇਹਨੂੰ ਬੱਸ ਦੇ ਉੱਤੇ ਸ਼ੀਸ਼ੇ ਤੇ ਮਾਰ ਕੇ ਸ਼ੀਸ਼ੇ ਤੋੜਦਾ ਬੱਸ ਦਾ ਗੁੱਸੇ 'ਚ।
ਪਤਾ ਲੱਗਿਆ ਕੌਣ ਆ?
ਪਤਾ ਨਹੀਂ, ਉਹ ਅਰਬਨ ਸਟੇਟ ਭੇਜਦਾ ਉਹਨੂੰ ਚੌਂਕੀ ਵਾਲਿਆਂ ਨੇ, ਕੰਟਰੋਲ ਰੂਮ ਨੇ ਅਰਬਨ ਸਟੇਟ ਤੋਂ ਫੋਨ।
ਨਾ ਨੂੰ ਪਤਾ। ਪੁਲਿਸ ਦੀ ਕਾਰਵਾਈ ਨੂੰ ਕਿਵੇਂ ਵੇਖਦੇ ਹੋ?
ਪੁਲਿਸ ਕਾਰਵਾਈ ਠੀਕ ਸੀ, ਉਹਨਾਂ ਟ੍ਰੈਫਿਕ ਕਰਕੇ ਲੇਟ ਹੋ ਗਏ ਥੋੜ੍ਹੇ ਜਿਹੇ ਇਸ ਕਰਕੇ।
ਸਰ, ਕੋਈ ਗੱਡੀ ਵੀ ਮਾਰੀ ਇਹਨੇ ਗੇਟ ਦੇ ਨਾਲ ਕੋਈ?
ਹਾਂਜੀ, ਗੇਟ ਤੇ ਗੱਡੀ ਮਾਰੀ, ਗੇਟ ਸਾਡਾ ਅਨਬੈਲੈਂਸ ਹੋ ਗਿਆ। ਉਹ ਹੁਣ ਉਹਨੂੰ ਠੀਕ ਕਰਾਵਾਂਗੇ ਜਿੱਦਾਂ ਫੋਟੋ ਖਿੱਚ ਕੇ ਤੇ ਫਿਰ ਦੇਖ ਠੀਕ।
ਕੀ ਮੰਗ
ਕੀ ਕਾਰਵਾਈ ਤੁਹਾਡੇ ਵੱਲੋਂ ਕਰਾ ਰਹੇ ਆ ਤੁਸੀਂ?
ਆਪਾਂ ਤੇ ਪੁਲਿਸ ਨੂੰ ਦੇਤਾ, ਹੈਂਡਓਵਰ ਕਰਤਾ। ਅਨਆਇਡੈਂਟੀਫਾਈਡ ਬੰਦਾ ਸੀਗਾ ਤੇ ਇਹਨੇ ਸਾਡੇ ਕਾਲਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੰਦਰ ਆ ਕੇ ਗਾਲਾਂ ਕੱਢੀਆਂ ਸਰੇਆਮ।
ਕੀ ਮੰਗ ਕੀ ਕੀਤੀ ਹੈ?
ਹਾਂਜੀ।
ਮੰਗ ਕੀ ਕਰਦੇ ਹੋ ਪੁਲਿਸ ਕੋਲੋਂ?
ਪੁਲਿਸ ਨੂੰ ਮੰਗ ਕਰਦੇ ਆ ਵੀ ਇਹੋ ਜਿਹੇ ਅਨਸਰ ਨਹੀਂ ਆਉਣੇ ਚਾਹੀਦੇ ਤੇ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਸ਼ਰਾਬ ਪੀਤੀ, 10 ਵਜੇ ਸ਼ਰਾਬ ਪੀਤੀ ਉਹਨਾਂ ਤੇ ਗਾਲੀ ਗਲੋਚ ਕਰਦਾ ਪਿਆ, ਕਾਲਜ ਐਗਜ਼ਾਮ ਹੋ ਰਹੇ ਆ।
ਕੋਈ CCTV ਵੀ ਇਹਦੀ ਹੈਗੀ?
ਕੋਈ CCTV footage ਆਈ ਸਾਹਮਣੇ?
ਹਾਂਜੀ, ਫੁਟੇਜ ਹੈਗੀ ਨਾ ਕੋਲ ਸਾਰੀ ਗੇਟ ਦੀ, ਜੋ ਵੀ ਰਿਕਾਰਡਿੰਗ ਹੈਗੀ ਤੁਹਾਨੂੰ ਦਿਆਂਗੇ ਆਪਾਂ।
ਠੀਕ।